ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਕੁਝ ਕੁ ਕਹਾਣੀਆਂ ਯਾਰ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਕਿ ਸੁਣਾਉਣ ਲੱਗਿਆਂ ਵੀ ਸ਼ਰਮ ਆਉਂਦੀ ਆ ਕਿ ਯਾਰ ਸਾਡੇ ਸਮਾਜ ਦੇ ਵਿੱਚ ਹੋ ਕੀ ਕੁਝ ਰਿਹਾ। ਹੁਣ ਸ੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਦੀ ਇਹ ਘਟਨਾ ਆ। ਇੱਕ ਕੁੜੀ ਸੀ, ਵਿਆਹੀ ਵਰੀ ਸੀ, ਜਿਹੜਾ ਘਰ ਵਾਲਾ ਸੀਗਾ ਉਹ ਵੀ ਸੋਹਣਾ ਸੁਨੱਖਾ ਸੀ, ਬੜਾ ਸਾਊ ਸੀ, ਬੜਾ ਸ਼ਰੀਫ ਸੀਗਾ। ਤੇ ਉਹ ਕੁੜੀ ਦੋ ਜਵਾਕਾਂ ਦੀ ਮਾਂ ਸੀ, ਇੱਕ ਉਹਦਾ ਬੇਟਾ ਸੀ ਤੇ ਇੱਕ ਉਹਦੀ ਬੇਟੀ ਸੀ। ਘਰ ਵਾਲਾ ਨਾ ਕੋਈ ਨਸ਼ਾ ਪੱਤਾ ਕਰਦਾ ਸੀ, ਵਿਚਾਰਾ ਮਿਹਨਤੀ ਸੀਗਾ, ਆਪਦੇ ਕੰਮ ਤੇ ਜਾਂਦਾ ਸੀ, ਪੈਸਾ ਕਮਾ ਕੇ ਆਪਦੇ ਪਰਿਵਾਰ ਨੂੰ ਦਿੰਦਾ ਸੀਗਾ ਤੇ ਉਸ ਕੁੜੀ ਦੀ ਹਰ ਰੀਝ ਵੀ ਪੂਰੀ ਕਰਦਾ ਸੀ, ਹਰ ਸੁਪਨਾ ਵੀ ਪੂਰਾ ਕਰਦਾ ਸੀ। ਹੁਣ ਬੰਦਾ ਸਾਊ ਆ, ਸ਼ਰੀਫ ਆ, ਨਸ਼ਾ ਪੱਤਾ ਵੀ ਨਹੀਂ ਕਰਦਾ, ਮਿਹਨਤੀ ਵੀ ਪੂਰਾ, ਪਰ ਜਿਹੜੀ ਘਰ ਵਾਲੀ ਆ ਉਹਦੇ ਬਈ ਲੱਛਣ ਮਾੜੇ। ਘਰ ਵਾਲੀ ਦੇ ਨਜਾਇਜ਼ ਸੰਬੰਧ ਸਨ ਆਪਣੇ ਘਰ ਵਾਲੇ ਦੇ ਭਤੀਜੇ ਨਾਲ। ਭਤੀਜੇ ਨਾਲ ਗਲਤ ਹੋ ਗਈ, ਠੀਕ ਆ। ਹੁਣ ਘਰ ਵਾਲਾ ਵਿਚਾਰਾ ਕੰਮ ਤੇ ਜਾਇਆ ਕਰੇ, ਪਿੱਛੋਂ ਭਤੀਜੇ ਨਾਲ ਰੰਗ ਰਲੀਆਂ ਮਨਾਇਆ ਕਰੇ, ਭਤੀਜੇ ਨੂੰ ਪੈਸੇ ਵੀ ਖਵਾਇਆ ਕਰੇ। ਹੁਣ ਘਰ ਵਾਲਾ ਵਿਚਾਰਾ ਖੂਨ ਪਸੀਨੇ ਦੀ ਕਮਾਈ ਕਮਾ ਕੇ ਆਪਦੀ ਘਰ ਵਾਲੀ ਦੇ ਹੱਥ ਤੇ ਧਰਦਾ ਵੀ ਲੈ ਭਾਗਵਾਨੇ, ਆ ਚੱਕ, ਮੈਂ ਪੈਸੇ ਕਮਾ ਕੇ ਲਿਆਇਆ। ਹੁਣ ਦੱਸੋ ਕਿ ਇਹੋ ਜਿਹੀ ਘਰ ਵਾਲੀ ਦਾ ਬੰਦਾ ਕੀ ਕਰੇ? ਘਰ ਵਾਲੇ ਦੀ ਖੂਨ ਪਸੀਨੇ ਦੀ ਕਮਾਈ ਚੱਕ ਕੇ ਆਪਣੇ ਆਸ਼ਕ ਨੂੰ ਖਵਾਈ ਜਾਵੇ। ਹੁਣ ਜਿਹੜਾ ਭਤੀਜਾ ਸੀ ਥੋੜ੍ਹਾ ਨਿਆਣੀ ਮੱਤ ਦਾ ਸੀਗਾ, ਉਹਨੂੰ ਐ ਸੀ ਵੀ ਚੱਲ ਠੀਕ ਹੈ ਯਾਰ, ਚਾਚੀ ਪੈਸੇ ਦਿੰਦੀ ਹੈ, ਕੋਈ ਚੱਕਰ ਨਹੀਂ ਹਨਾ, ਤੇ ਨਾਲੇ ਚੱਲ ਮੌਜ ਮਸਤੀ ਹੋਈ ਜਾਂਦੀ ਹੈ। ਸਾਲ ਦੋ ਸਾਲ ਐ ਲੰਘੇ, ਭਤੀਜਾ ਮਾੜਾ ਜਿਹਾ ਹੋਰ ਵੱਡਾ ਹੋਇਆ ਤੇ ਭਤੀਜੇ ਨੂੰ ਮਾੜੀ ਜਿਹੀ ਅਕਲ ਆਈ ਯਾਰ ਵੀ ਮੈਂ ਆਪਦੇ ਘਰ 'ਚ ਕੀ ਗੰਦ ਪਾਉਣ ਡਿਆ ਹਨਾ, ਵੀ ਮੇਰੀ ਇਹ ਚਾਚੀ ਲੱਗਦੀ ਹੈ, ਮੇਰਾ ਚਾਚਾ ਐਡਾ ਮੇਰਾ ਮੋਹ ਪਿਆਰ ਕਰਦਾ, ਵੀ ਮੇਰਥੋਂ ਸ਼ਾਇਦ ਗਲਤੀ ਹੋ ਗਈ। ਚੱਲ ਭਤੀਜੇ ਨੇ ਇਹ ਸੋਚ ਲਿਆ ਵੀ ਚੱਲ ਯਾਰ ਮੈਥੋਂ ਗਲਤੀ ਹੋ ਗਈ, ਵੀ ਆਪਾਂ ਹੁਣ ਚਾਚੀ ਦਾ ਖਹਿੜਾ ਛੱਡ ਦਈਏ, ਵੀ ਕੱਲ੍ਹ ਨੂੰ ਇਸ ਗੱਲ ਦਾ ਪਤਾ ਲੱਗ ਜੂਗਾ ਹਨਾ ਵੀ ਲੋਕ ਆਪਾਂ ਨੂੰ ਕੀ ਕਹਿਣਗੇ, ਨਾਲੇ ਚਾਚਾ ਮੈਨੂੰ ਕੀ ਕਹੂਗਾ, ਵੀ ਚੱਲ ਜੋ ਹੋ ਗਿਆ ਹਵਾ ਗਿਆ, ਉਸ ਗੱਲ ਤੇ ਚੱਲ ਮਿੱਟੀ ਪਾ ਦਈਏ। ਚਲੋ ਭਤੀਜੇ ਨੇ ਪਹਿਲਾਂ ਬਥੇਰਾ ਗੰਦ ਪਾ ਲਿਆ, ਚੱਲ ਉਹ ਕਿਸੇ ਮੋੜ ਤੇ ਆ ਕੇ ਸਿਆਣਾ ਬਣਨ ਦੀ ਕੋਸ਼ਿਸ਼ ਕੀਤੀ। ਭਤੀਜਾ ਚਾਚੀ ਤੋਂ ਪਿਛਾਂਹ ਹੋ ਗਿਆ, ਚਾਚੀ ਨੂੰ ਮਿਲਣਾ ਜੁਲਣਾ ਛੱਡਤਾ। ਹੌਲੀ ਹੌਲੀ ਭਤੀਜੇ ਨੇ ਆਪਦੀ ਚਾਚੀ ਨਾਲ ਫੋਨ ਤੇ ਗੱਲਬਾਤ ਕਰਨੀ ਵੀ ਬਾਈ ਬਿਲਕੁਲ ਬੰਦ ਕਰਤੀ। ਹੁਣ ਚਾਚੀ ਦਾ ਉਹਦੇ ਬਿਨਾਂ ਜੀ ਨਾ ਲੱਗਿਆ ਕਰੇ, ਚਾਚੀ ਨੂੰ ਫੋਨ ਲਾਇਆ ਕਰੇ, ਉਹ ਕਦੇ ਫੋਨ ਚੱਕ ਲਿਆ ਕਰੇ, ਕਹਿ ਦਿਆ ਕਰੇ ਮੈਂ ਫਲਾਣੀ ਥਾਂ ਤੇ ਆ, ਮੈਂ ਤਾਂ ਫਲਾਣੀ ਥਾਂ ਤੇ ਆ, ਮੈਂ ਤਾਂ ਬਿਜੀ ਆ, ਮੈਂ ਤਾਂ ਇਹ ਕਰਦਾ, ਮੈਂ ਤਾਂ ਉਹ ਕਰਦਾ। ਪਰ ਹੌਲੀ ਹੌਲੀ ਭਤੀਜੇ ਨੇ ਚੱਕ ਕੇ ਕੀ ਕੀਤਾ, ਚਾਚੀ ਨਾਲ ਫੋਨ ਤੇ ਗੱਲਬਾਤ ਕਰਨੀ ਬਿਲਕੁਲ ਬੰਦ ਕਰਤੀ। ਹੁਣ ਚਾਚਾ ਕੰਮ ਤੇ ਚਲਾ ਜਾਇਆ ਕਰੇ, ਚਾਚੀ ਪਿੱਛੋਂ ਦੇ ਭਤੀਜੇ ਨੂੰ ਫੋਨ ਤੇ ਫੋਨ। ਹਾਰ ਕੇ ਉਹਨੇ ਚਾਚੀ ਦਾ ਨੰਬਰ ਬਲੌਕ ਲਿਸਟ 'ਚ ਪਾ ਦਿੱਤਾ ਵੀ ਚੱਲ ਯੱਬ ਮੁੱਕੇ, ਨਾ ਆਪਾਂ ਨੂੰ ਫੋਨ ਆਊਗਾ, ਨਾ ਕੋਈ ਗੱਲਬਾਤ ਹੋਊਗੀ। ਮੁੜ ਕੇ ਚਾਚੀ ਕੀ ਕਰਦੀ ਆ, ਆਪਦੇ ਪੇਕੇ ਜਾਂਦੀ ਆ, ਉੱਥੋਂ ਹੋਰ ਨੰਬਰ ਇੱਕ ਲੈ ਲੈਂਦੀ ਆ, ਹੋਰ ਸਿਮ ਲੈ ਲੈਂਦੀ ਆ। ਮੁੜ ਕੇ ਉਸ ਨੰਬਰ ਤੋਂ ਭਤੀਜੇ ਨੂੰ ਫੋਨ ਕਰਦੀ ਆ, ਭਤੀਜਾ ਫੋਨ ਚੱਕ ਲੈਂਦਾ। ਚਾਚੀ ਅੱਗੋਂ ਭਤੀਜੇ ਨੂੰ ਕਹਿੰਦੀ ਆ ਵੀ ਮੈਂ ਤੈਨੂੰ ਮਿਲਣਾ, ਤੂੰ ਹੁਣੇ ਘਰੇ ਆ, ਘਰੇ ਕੋਈ ਨਹੀਂ ਹੈਗਾ। ਭਤੀਜਾ ਕਹਿੰਦਾ ਵੀ ਦੇਖ ਚਾਚੀ, ਪਹਿਲਾਂ ਜੋ ਹੋ ਗਿਆ ਹਵਾ ਗਿਆ, ਨਿਆਣ ਮੱਤ 'ਚ ਠੀਕ ਆ, ਪਰ ਮੈਂ ਹੁਣ ਆਹ ਕੰਮ ਨਹੀਂ ਕਰਨਾ। ਮੈਨੂੰ ਉਸ ਗੱਲ ਤੇ ਬੜੀ ਸ਼ਰਮ ਵੀ ਆਉਂਦੀ ਤੇ ਬੜਾ ਪਛਤਾਵਾ ਵੀ ਹੁੰਦਾ ਵੀ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਤੇ ਚਾਚੀ ਅੱਗੋਂ ਭਤੀਜੇ ਨੂੰ ਧਮਕੀ ਦਿੰਦੀ ਆ ਵੀ ਜੇ ਤੂੰ ਮੈਨੂੰ ਘਰੇ ਅੱਜ ਮਿਲਣ ਨਾ ਆਇਆ ਜਾਂ ਤੂੰ ਮੇਰਾ ਫੋਨ ਨਾ ਚੱਕਿਆ ਤਾਂ ਮੈਂ ਕੁਝ ਖਾ ਕੇ ਮਰ ਜਾਊਂਗੀ। ਚਲੋ ਜੀ, ਭਤੀਜਾ ਮਿਲਣ ਨਹੀਂ ਆਉਂਦਾ। ਅਗਲੇ ਦਿਨ ਚਾਚੀ ਫੇਰ ਇਕੱਲੀ ਘਰੇ ਹੁੰਦੀ ਆ, ਘਰ ਵਾਲਾ ਕੰਮ ਤੇ ਚਲੇ ਜਾਂਦੇ, ਬੱਚੇ ਸਕੂਲ ਚਲੇ ਜਾਂਦੇ ਆ। ਫੇਰ ਫੋਨ ਕਰਦੀ ਆ, ਅੱਗੋਂ ਭਤੀਜਾ ਫੋਨ ਨਹੀਂ ਚੱਕਦਾ। ਫੇਰ ਚਾਚੀ ਭਤੀਜੇ ਨੂੰ WhatsApp ਤੇ ਮੈਸੇਜ ਘੱਲਦੀ ਆ ਕਿ ਜੇ ਤੂੰ ਮੈਨੂੰ ਫੋਨ ਨਾ ਕੀਤਾ, ਸ਼ਾਮ ਦੇ 4 ਵਜੇ ਤੱਕ ਮੈਂ ਤੇਰਾ ਵੇਟ ਕਰੂੰਗੀ। ਜੇ ਤੂੰ ਸ਼ਾਮ ਦੇ 4 ਵਜੇ ਤੱਕ ਮੇਰੇ ਘਰੇ ਆ ਗਿਆ ਜਾਂ ਮੈਨੂੰ ਬੈਕ ਕਾਲ ਕਰ ਲਈ ਤਾਂ ਠੀਕ ਆ, ਜੇ ਤੂੰ ਮੈਨੂੰ ਬੈਕ ਕਾਲ ਨਾ ਕੀਤੀ, ਮੇਰੇ ਨਾਲ ਗੱਲ ਨਾ ਕੀਤੀ, ਮੈਂ ਕੁਝ ਖਾ ਕੇ ਮਰ ਜਾਊਂਗੀ। ਹੁਣ ਭਤੀਜਾ ਉਹਤੋਂ ਖਹਿੜਾ ਛੁਡਾਉਂਦਾ ਸੀ, ਭਤੀਜਾ ਕਹਿੰਦਾ ਮੇਰਾ ਖਹਿੜਾ ਛੁੱਟੇ ਵੀ ਕੱਲ੍ਹ ਨੂੰ ਇਹ ਗੱਲਾਂ ਬਾਹਰ ਨਿਕਲ ਆਉਣਗੀਆਂ, ਕੀ ਫਾਇਦਾ। ਚਲੋ ਜੀ, ਭਤੀਜਾ ਨਾ ਹੀ ਚਾਚੀ ਨੂੰ ਮਿਲਣ ਆਇਆ, ਨਾ ਹੀ ਉਹਨੇ ਮਾਂ ਦੇ ਪੁੱਤ ਨੇ ਬੈਕ ਕਾਲ ਕੀਤੀ। ਤੇ 4 ਵਜੇ ਤੋਂ ਬਾਅਦ ਚਾਚੀ ਨੇ ਵੇਖੋ ਕੀ ਕਰਤੂਤ ਕੀਤੀ, ਚੱਕ ਕੇ ਸਪਰੇਅ ਪੀ ਲਈ, ਆਤਮ ਹੱਤਿਆ ਕਰ ਲਈ। ਚਲੋ ਜੀ, ਸਪਰੇਅ ਪੀ ਲਈ, ਮੁੜ ਕੇ ਜਿਹੜੇ ਪੇਕੇ ਸੀ ਉਹ ਵੀ ਰੋਣ ਪਿੱਟਣ ਲੱਗ ਗਏ। ਉਹ ਜਵਾਈ ਤੇ ਪ੍ਰੈਸ਼ਰ ਪਾਉਣ ਵੀ ਤੇਰੇ ਕਰਕੇ ਸਾਡੀ ਧੀ ਮਰ ਗਈ, ਜੇ ਹੋ ਗਿਆ, ਪੁਲਿਸ ਮੁਕੱਦਮਾ ਬਣ ਗਿਆ, ਪੁਲਿਸ ਨੇ ਜਾਂਚ ਪੜਤਾਲ ਕੀਤੀ, ਚਾਚੀ ਦੇ ਮੋਬਾਈਲ ਦੀ ਫੋਲਾ ਫਾਲੀ ਹੋਈ ਤੇ ਚੈਟ ਚੋਂ ਉਹ ਗੱਲ ਸਾਹਮਣੇ ਆ ਗਈ ਵੀ ਇਹ ਤਾਂ ਭਤੀਜੇ ਨੂੰ ਕਹਿੰਦੀ ਸੀ ਮੇਰੇ ਨਾਲ ਜੇ ਗੱਲ ਨਾ ਕੀਤੀ ਮੈਂ ਮਰ ਜੂੰਗੀ, ਮੈਂ ਤੈਨੂੰ ਪਿਆਰ ਕਰਦੀ ਆ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ, ਮੈਂ ਤੈਨੂੰ ਮਿਲਣਾ ਚਾਹੁੰਦੀ ਆ। ਉਹ ਸਾਰੀ ਚੈਟ ਦਾ ਚਿੱਠਾ ਖੁੱਲ੍ਹ ਗਿਆ। ਹੁਣ ਉਹ ਭਤੀਜਾ ਵਿਚਾਰਾ ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਰਿਹਾ। ਚਲੋ ਵਿਚਾਰਾ ਦਾ ਕਾਹਦਾ, ਗੰਦ ਤਾਂ ਉਹਨੇ ਬਥੇਰਾ ਪਾਤਾ, ਪਹਿਲੇ ਉਹਨੂੰ ਸ਼ਰਮ ਚਾਹੀਦੀ ਸੀ, ਭਾਵੇਂ ਨਿਆਣ ਮੱਤ ਸੀਗੀ। ਪਰ ਹੁਣ ਇਹ ਸੋਚੋ ਕਿ ਯਾਰ ਉਹ ਜਿਹੜਾ ਬੰਦਾ ਉਹਦਾ ਘਰ ਵਾਲਾ ਸੀਗਾ, ਉਹਦੇ ਦਿਲ ਤੇ ਕੀ ਬੀਤਦੀ ਹੋਊਗੀ ਯਾਰ ਵੀ ਮੈਂ ਇਹਦੇ ਨਾਲ ਲਾਵਾਂ ਲਈਆਂ, ਮੈਂ ਦਿਨ ਰਾਤ ਖੂਨ ਪਸੀਨਾ ਬਹਾਉਂਦਾ ਕੰਮ ਕਰਦਾ, ਮੈਂ ਮਿਹਨਤ ਦਾ ਪੈਸਾ ਲਿਆ ਕੇ ਇਸ ਔਰਤ ਦੇ ਹੱਥ ਤੇ ਧਰਦਾ ਰਿਹਾ ਵੀ ਮੇਰੀ ਇਹ ਘਰ ਵਾਲੀ ਆ, ਤੇ ਇਹ ਮੇਰੇ ਭਤੀਜੇ ਨਾਲ ਖੇਹ ਖਾਂਦੀ ਰਹੀ ਵੀ ਮੈਂ ਤਾਂ ਸ਼ਰੀਕੇ 'ਚ ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਰਿਹਾ ਵੀ ਮੇਰੀ ਘਰ ਵਾਲੀ ਨੇ ਇਹੋ ਜਿਹਾ ਮੇਰੇ ਮੂੰਹ ਤੇ ਕਲੰਕ ਮਲਿਆ। ਉਹ ਤਾਂ ਚੱਲ ਮਰਨੋਂ ਮਰ ਗਈ, ਉਹਨੇ ਸਪਰੇਅ ਪੀ ਕੇ ਉਹਦਾ ਜੂੜ ਵੱਢ ਲਿਆ, ਪਰ ਜਿਹੜਾ ਕਲੰਕ ਉਹਦੇ ਘਰ ਵਾਲੇ ਦੇ ਮੱਥੇ ਤੇ ਉਹ ਜਨਾਨੀ ਲਾ ਗਈ, ਉਹ ਸਾਰੀ ਉਮਰ ਮਿਟੂਗਾ? ਦੱਸੋ ਯਾਰ। ਸ਼ਰੀਕਾ ਕਬੀਲਾ ਉਹਦਾ ਕੀ ਕਹੂਗਾ ਵੀ ਯਾਰ ਤੇਰੀ ਘਰ ਵਾਲੀ ਭਤੀਜੇ ਨੂੰ ਕਹਿੰਦੀ ਸੀ ਮੈਨੂੰ ਮਿਲ, ਮੇਰੇ ਨਾਲ ਸਾਰਾ ਕੁਝ ਕਰ, ਨਹੀਂ ਤੇ ਮੈਂ ਮਰ ਜਾਊਂਗੀ। ਵੀ ਉਹਦੇ ਇਸ਼ਕ ਚ ਐਡੀ ਅੰਨ੍ਹੀ ਹੋ ਗਈ ਵੀ ਮਿਲਣ ਨਹੀਂ ਆਇਆ, ਉਹਨੇ ਫੋਨ ਤੇ ਗੱਲ ਨਹੀਂ ਕੀਤੀ, ਜਨਾਨੀ ਤੇਰੀ ਮਰ ਗਈ। ਥੋੜ੍ਹੇ ਸਮੇਂ ਬਾਅਦ ਉਹ ਬੰਦੇ ਨੂੰ ਟਿੱਚਰਾਂ ਹੋਣਗੀਆਂ, ਉਹਦੇ ਜਵਾਕ ਵੱਡੇ ਹੋਣਗੇ, ਉਹਨਾਂ ਨੂੰ ਕਿਹੜੇ ਕਿਹੜੇ ਮਿਹਣੇ ਸ਼ਰੀਕੇ ਚ ਵੱਜਣਗੇ, ਕੀ ਕੀ ਉਹਨਾਂ ਨੂੰ ਸੁਣਨਾ ਪਊਗਾ, ਕਦੇ ਸੋਚਿਆ ਯਾਰ? ਕੱਲ੍ਹ ਨੂੰ ਉਹਨਾਂ ਜਵਾਕਾਂ ਨੂੰ ਕਹਿਣਗੇ, ਯਾਰ ਤੂੰ ਕੀ ਗੱਲ ਕਰਦਾ ਓਏ, ਤੇਰੀ ਮਾਂ ਤਾਂ ਫਲਾਣੇ ਪਿੱਛੇ ਮਰ ਗਈ ਸੀ, ਆਪਦੇ ਭਤੀਜੇ ਨਾਲ ਗਲਤ ਸੀ। ਉਹ ਚੈਟ 'ਚ ਸਾਰਾ ਚਿੱਠਾ ਖੁੱਲ੍ਹ ਗਿਆ ਵੀ ਇਹ ਪੈਸੇ ਖਵਾਉਂਦੀ ਰਹੀ ਆ, ਇਹ ਇੰਨੀ ਵਾਰ ਉਹਨੂੰ ਮਿਲੀ, ਜੇ ਹੋਇਆ ਵੋ ਹੋਇਆ, ਚੈਟ 'ਚ ਗੰਦ ਪਿੱਲ 100 ਸੀ, ਸਾਰੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ, ਸਾਰੇ ਸ਼ਰੀਕੇ ਕਬੀਲੇ ਨੂੰ ਪਤਾ ਲੱਗ ਗਿਆ। ਮੈਂ ਚਾਹੁੰਦਾ ਯਾਰ ਵੀ ਰੱਬ ਇਹੋ ਜਿਹੀ ਘਰ ਵਾਲੀ ਕਿਸੇ ਨੂੰ ਨਾ ਦੇਵੇ ਯਾਰ। ਲੱਖ ਬੰਦੇ ਦਾ ਦੁਸ਼ਮਣ ਹੋਵੇ ਕੋਈ ਗੱਲ ਨਹੀਂ, ਲੱਖ ਬੰਦੇ ਦੇ ਘਰ 'ਚ ਗਰੀਬੀ ਹੋਵੇ ਕੋਈ ਗੱਲ ਨਹੀਂ, ਪਰ ਬੰਦੇ ਦੀ ਕਦੇ ਘਰ ਵਾਲੀ ਮਾੜੀ ਨਾ ਹੋਵੇ ਬਈ। ਮੈਂ ਇੱਕ ਗੱਲ ਕਹਿਣਾ ਹੁੰਨਾ ਕਿ ਬੇਸ਼ੱਕ ਬੰਦਾ ਗਰੀਬ ਆ, ਝੁੱਗੀ ਝੋਪੜੀ 'ਚ ਰਹਿੰਦਾ, ਕੱਚੇ ਘਰ 'ਚ ਰਹਿੰਦਾ, ਜੇ ਉਹਦੀ ਘਰ ਵਾਲੀ ਬਈ ਚੰਗੀ ਆ ਨਾ, ਘਰ ਵਾਲੀ ਦਾ ਕਰੈਕਟਰ ਚੰਗਾ, ਆਪਦੇ ਘਰ ਵਾਲੇ ਨਾਲ ਵਫਾਦਾਰ ਆ, ਮੈਂ ਕਹਿਣਾ ਬਈ ਉਹਦੇ ਵਰਗਾ ਕੋਈ ਅਮੀਰ ਬੰਦਾ ਦੁਨੀਆ ਤੇ ਨਹੀਂ ਹੈਗਾ। ਉਹੋ ਜਿਹੀ ਪ੍ਰਾਪਰਟੀ ਦਾ ਕੀ ਫਾਇਦਾ, ਉਹੋ ਜਿਹੀ ਜ਼ਮੀਨ ਜਾਇਦਾਦ ਦਾ ਕੀ ਫਾਇਦਾ ਕਿ ਬੰਦਾ 100 ਕਿੱਲੇ ਦਾ ਮਾਲਕ ਆ ਤੇ ਘਰ ਵਾਲੀ ਕਿਸੇ ਨਾਲ ਖੇਹ ਖਾਂਦੀ ਫਿਰਦੀ ਆ। ਮੈਂ ਕਹਿੰਦਾ ਉਹ 100 ਕਿੱਲਾ ਵੀ ਮਿੱਟੀ ਆ ਯਾਰ। ਮੈਂ ਬੜੀਆਂ ਵੀਡੀਓ 'ਚ ਕਿਹਾ ਕਿ ਪਹਿਲਾਂ ਇਹ ਨਾਅਰਾ ਸੀਗਾ ਧੀਆਂ ਬਚਾਓ, ਪਰ ਮੈਂ ਅੱਜ ਕਹਿੰਦਾ ਪੁੱਤ ਬਚਾ ਲਓ, ਇਹ ਪੁੱਤ ਬਚਾ ਲਓ। ਅੱਜ ਕੱਲ੍ਹ ਕੁਝ ਕੁ ਬਦ ਚੱਲਣ ਔਰਤਾਂ ਨੇ ਘਰ ਇੰਨੇ ਕੁ ਫੂਕ ਤੇ ਆ ਵੀ ਗੱਲਾਂ ਛੱਡ ਦਿਓ। ਬਗਾਨੇ ਪੁੱਤ ਘਰ ਵਾਲੀਆਂ ਹੱਥੋਂ ਦੁਖੀ ਹੋ ਕੇ ਫਾਹ ਲੈ ਲੈ ਮਰੀ ਜਾਂਦੇ ਆ, ਸਪਰੇਆਂ ਪੀ ਪੀ ਮਰੀ ਜਾਂਦੇ ਆ। ਕੁਝ ਕੁ ਬਦ ਚੱਲਣ ਔਰਤਾਂ ਇਹੋ ਜਿਹੀਆਂ ਨੇ ਜਿਹੜੀਆਂ ਘਰ ਵਾਲੇ ਦੇ ਮੱਥੇ ਤੇ ਕਲੰਕ ਮਲਣ ਲੱਗਿਆਂ ਜਮਾਂ ਹੀ ਨਹੀਂ ਸੋਚਦੀਆਂ, ਉਹ ਜਮਾਂ ਹੀ ਨਹੀਂ ਸੋਚਦੀਆਂ। ਮੈਂ ਜਿਹੜੀਆਂ ਬਦ ਚੱਲਣ ਔਰਤਾਂ ਨੇ, ਜਿਹੜੀਆਂ ਠਰਕਾਂ ਭੂਰਦੀਆਂ ਨੇ, ਵਿਆਹ ਤੋਂ ਬਾਅਦ ਕਿਸੇ ਨਾਲ ਫੋਨ ਤੇ ਗੱਲਾਂ ਬਾਤਾਂ ਕਰਦੀਆਂ ਨੇ, ਆਪਦੇ ਘਰ ਵਾਲੇ ਦੀ ਕਮਾਈ ਕਿਸੇ ਨੂੰ ਖਵਾਉਂਦੀਆਂ ਨੇ, ਮੈਂ ਇਹਨਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਆਹ ਵੀਡੀਓ ਦੇ ਜ਼ਰੀਏ ਕਿ ਕੰਨ ਖੋਲ੍ਹ ਕੇ ਮੇਰੀ ਉਹ ਕੁੜੀਆਂ ਜਾਂ ਉਹ ਔਰਤਾਂ ਗੱਲ ਸੁਣ ਲੈਣ ਜਿਹੜੀਆਂ ਵਿਆਹ ਤੋਂ ਬਾਅਦ ਆ ਇਸ਼ਕ ਮੁਸ਼ਕ ਚ ਪਈਆਂ ਖਲੋਤੀਆਂ ਨੇ, ਵੀ ਜਦੋਂ ਤੁਹਾਡੇ ਤੇ ਔਖਾ ਟਾਈਮ ਆ ਗਿਆ, ਤੁਹਾਨੂੰ ਕੋਈ ਬਿਮਾਰੀ ਸ਼ਮਾਰੀ ਲੱਗ ਗਈ, ਤੁਹਾਡਾ ਕਿਤੇ ਐਕਸੀਡੈਂਟ ਹੋ ਗਿਆ, ਕੁਝ ਵੀ ਹੋ ਗਿਆ, ਤੁਹਾਡੇ ਨਾਲ ਸਿਰਫ ਤੁਹਾਡਾ ਘਰ ਵਾਲਾ ਖੜੂਗਾ, ਹੋਰ ਤੀਜੇ ਬੰਦੇ ਨੇ ਕਿਸੇ ਨੇ ਨਹੀਂ ਖੜਨਾ। ਤੁਹਾਡਾ ਘਰ ਵਾਲਾ ਤੁਹਾਡੇ ਤੇ ਪੈਸੇ ਲਾਊ, ਤੁਹਾਡਾ ਘਰ ਵਾਲੀ ਤੁਹਾਡੀ ਸੇਵਾ ਕਰੂ, ਤੁਹਾਡੇ ਦੁੱਖ ਸੁੱਖ ਸਾਂਝਾ ਕਰੂ। ਤੇ ਮੈਂ ਉਹਨਾਂ ਬੰਦਿਆਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਬਾਹਰ ਠਰਕਾਂ ਭੋਰਦੇ, ਵਿਆਹ ਤੋਂ ਬਾਅਦ ਬਾਹਰ ਮੂੰਹ ਮਾਰਦੇ ਆ, ਕਿ ਜਿੱਥੇ ਮਰਜ਼ੀ ਖੇਹ ਖਾ ਲਓ, ਜਿਹੜੀਆਂ ਮਰਜ਼ੀ ਬੁੱਕਲਾਂ ਦਾ ਨਿੱਘ ਮਾਣ ਲਓ, ਜਦੋਂ ਤੁਹਾਨੂੰ ਕੋਈ ਬਿਮਾਰੀ ਲੱਗ ਗਈ, ਕੋਈ ਐਕਸੀਡੈਂਟ ਹੋ ਗਿਆ, ਕੋਈ ਤੁਹਾਡੇ ਤੇ ਬਿਪਤਾ ਬਣ ਗਈ, ਤੁਹਾਡੀ ਘਰ ਵਾਲੀ ਤੁਹਾਡੇ ਨਾਲ ਖੜੂਗੀ, ਉਹੀ ਤੁਹਾਡੀ ਸੇਵਾ ਕਰੂ, ਉਹੀ ਤੁਹਾਨੂੰ ਦਵਾਈਆਂ ਦਊ, ਉਹੀ ਤੁਹਾਨੂੰ ਰੋਟੀਆਂ ਪਕਾ ਕੇ ਦਊ, ਤੁਹਾਡੀ ਲੱਤਾਂ ਦੀ ਮਾਲਿਸ਼ ਕਰੂਗੀ। ਤੁਹਾਡੀ ਸਹੇਲੀਆਂ ਨੇ ਮੁੜ ਕੇ ਕਿਸੇ ਨੇ ਤੁਹਾਡੇ ਨਾਲ ਖੜਨਾ ਨਹੀਂਗਾ। ਇਸ ਕਰਕੇ ਮੈਂ ਗੱਲ ਕਹਿਣਾ ਚਾਹੁੰਦਾ ਕਿ ਵਿਆਹ ਤੋਂ ਪਹਿਲਾਂ ਚਲੋ ਠੀਕ ਆ, ਸਾਰੇ ਇੱਧਰ ਉੱਧਰ ਮੂੰਹ ਮਾਰਦੇ ਆ, ਪਰ ਵਿਆਹ ਤੋਂ ਬਾਅਦ ਸੋਚਣਾ ਚਾਹੀਦਾ। ਪਰ ਵਿਆਹ ਤੋਂ ਬਾਅਦ ਕੁੜੀਆਂ ਨੂੰ ਸੋਚਣਾ ਚਾਹੀਦਾ ਕਿ ਤੁਸੀਂ ਦੋ ਘਰਾਂ ਦੀ ਇੱਜ਼ਤ ਤੁਹਾਡੀ ਚੁੰਨੀ 'ਚ ਹੁੰਦੀ ਆ, ਇੱਕ ਸਹੁਰੇ ਘਰ, ਦੂਜੀ ਪੇਕਿਆਂ ਦੇ ਘਰ ਦੀ। ਬੰਦੇ ਦੀ ਕੀਤੀ ਗਲਤੀ ਇੱਕ ਪੀੜ੍ਹੀ ਨੂੰ ਨੁਕਸਾਨ ਪਹੁੰਚਾਉਂਦੀ ਆ, ਪਰ ਔਰਤ ਦੀ ਕੀਤੀ ਗਲਤੀ ਚਾਰ ਚਾਰ ਪੀੜ੍ਹੀਆਂ ਦੇ ਮੱਥੇ ਤੇ ਕਲੰਕ ਲਾ ਦਿੰਦੀ ਆ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸ਼ਾਇਦ ਮੇਰੀਆਂ ਗੱਲਾਂ ਸੁਣ ਕੇ ਕੋਈ ਗੱਲ ਕਿਸੇ ਦੇ ਪੱਲੇ ਪੈ ਜੇ। ਸਾਡਾ ਮਕਸਦ ਹੁੰਦਾ ਵਾਧੂ ਲੋਕਾਂ ਨੂੰ ਸੁਚੇਤ ਕਰਨਾ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।